On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਵਾਰ ਫੇਰ ਤੋਂ kapil sharma ਦੇ Cafe ਦੇ ਉੱਤੇ ਗੋਲੀਆਂ ਚੱਲੀਆਂ ਨੇ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ Cafe ਦੇ ਉੱਤੇ ਦੁਬਾਰਾ ਗੋਲੀਆਂ ਚੱਲਦੀਆਂ ਨੇ। ਆਖਰ ਕਿਹੜੇ ਸ਼ਖਸ ਵੱਲੋਂ ਇਸ ਤਰ੍ਹਾਂ ਦਾ ਕਾਰਾ ਕੀਤਾ ਜਾ ਰਿਹਾ ਹੈ? ਆਖਰ ਕਿਹੜੀ ਦੁਸ਼ਮਣੀ ਜਿਹੜੀ ਕਿ kapil sharma ਦੇ ਨਾਲ ਆ, ਜਿਸ ਦੇ ਕਾਰਨ ਕਈ ਵਾਰ ਕਹਿ ਲਵੋ, ਕਿਉਂਕਿ ਪਹਿਲਾਂ ਵੀ ਇਹਨਾਂ ਦੇ Cafe ਦੇ ਉੱਤੇ ਗੋਲੀਆਂ ਚੱਲਦੀਆਂ ਨੇ, ਪਰ ਇਸ ਵਾਰ ਫੇਰ ਤੋਂ kapil sharma ਦੇ Cafe ਦੇ ਉੱਤੇ ਗੋਲੀਆਂ ਚੱਲੀਆਂ ਨੇ। ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ, ਆਖਰ ਕਿਹੜੇ ਸ਼ਖਸ ਵੱਲੋਂ ਇਹ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਪਰ ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦੇਣ ਲਈ ਸਾਡੇ ਨਾਲ ਰਾਕੇਸ਼ ਜੀ ਕਾਲ ਤੇ ਜੁੜ ਚੁੱਕੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ। ਇਸ ਵਿਸ਼ੇ ਦੇ ਉੱਤੇ ਅਸੀਂ ਜ਼ਰੂਰ ਗੱਲ ਕਰਾਂਗੇ ਰਾਕੇਸ਼ ਜੀ ਦੇ ਨਾਲ, ਆਖਰ ਉਹਨਾਂ ਕੋਲ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ, ਗੱਲਬਾਤ ਕਰਦੇ ਹਾਂ ਅਸੀਂ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ, Cafe ਦੇ ਉੱਤੇ ਦੁਬਾਰਾ ਗੋਲੀਆਂ ਚੱਲ ਗਈਆਂ ਨੇ kapil sharma ਦੇ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਹੁਣ ਤੋਂ ਥੋੜੀ ਦੇਰ ਪਹਿਲਾਂ ਪੁਲਿਸ ਸੋਰਸਿਸ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਸਰੀ ਦੇ ਵਿੱਚ ਜਿਹੜਾ ਕੈਪਸ Cafe ਦੇ ਨਾਮ ਤੇ ਜਿਹੜਾ kapil sharma comedian ਹੈਗਾ, ਉਹਨਾਂ ਦੇ ਇੱਕ ਮਹੀਨੇ ਦੇ ਵਿੱਚ ਦੂਜੀ ਵਾਰੀ ਜਿਹੜੀ ਫਾਇਰਿੰਗ ਹੋਈ ਹੈ।
ਜੀ
ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਜਿਹੜੇ ਹੈਗੇ ਆ ਇਸ ਅਮਰੀਕਾ 'ਚ ਬੈਠੇ, ਉਹਨਾਂ ਵੱਲੋਂ ਜਿਹੜੀ ਫਾਇਰਿੰਗ ਕਰਨ ਦੀ ਜਿਹੜੀ ਜ਼ਿੰਮੇਵਾਰੀ ਪੋਸਟ ਪਾ ਕੇ ਲਿੱਤੀ ਗਈ।
ਜੀ
ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਪੋਸਟ ਦੇ ਵਿੱਚ ਉਹਨਾਂ ਨੇ ਗੋਲਡੀ ਬਰਾੜ ਨੇ ਜਿਹੜੀ ਗੱਲ ਸਾਂਝੀ ਕੀਤੀ ਹੈ, ਉਹਦੇ ਵਿੱਚ ਇਹੀ ਉਹਨਾਂ ਨੇ ਲਿਖ ਕੇ ਦੱਸਿਆ ਕਿ ਸਾਡਾ ਜਿਹੜੀ ਕਿਸੇ ਗੱਲ ਦਾ ਜਿਹੜਾ ਜਵਾਬ ਨਹੀਂ ਦਿੱਤਾ ਗਿਆ, ਉਸ ਨੂੰ ਲੈ ਕੇ ਫਾਇਰਿੰਗ ਕੀਤੀ ਗਈ ਹੈ।
ਜੀ
ਔਰ ਉਹਨਾਂ ਨੇ ਇਹ ਵੀ ਵਾਰਨਿੰਗ ਦਿੱਤੀ ਹੈ ਕਿ ਇਸ ਤੋਂ ਬਾਅਦ ਜਿਹੜੀ ਫਾਇਰਿੰਗ ਬੰਬੇ ਦੇ ਵਿੱਚ ਜਿਹੜਾ ਉਹਨਾਂ ਦਾ ਘਰ ਹੈਗਾ, ਉਸ ਤੇ ਵੀ ਜਿਹੜੀ ਹੈ ਫਾਇਰਿੰਗ ਕਰਨ ਦੀ ਧਮਕੀ ਦਿੱਤੀ ਗਈ ਹੈ।
ਜੀ ਜੀ
ਕਿਤੇ ਨਾ ਕਿਤੇ ਪੁਲਿਸ ਇਸ ਚੀਜ਼ ਨੂੰ ਲੈ ਕੇ ਐਕਟਿਵ ਹੋ ਚੁੱਕੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰ ਹਜੇ ਵੀ kapil sharma ਵੱਲੋਂ ਜਾਂ ਗੋਲਡੀ ਬਰਾੜ ਵੱਲੋਂ ਹਜੇ ਦੂਜੀ ਪੋਸਟ ਪਾ ਕੇ ਹਜੇ ਕੋਈ ਕਲੀਅਰ ਨਹੀਂ ਕੀਤਾ ਗਿਆ ਕੀ ਗੱਲਬਾਤ ਹੈ, ਕੀ ਰੀਜ਼ਨ ਹੈ।
ਜੀ
ਇਹ ਤਾਂ ਪੁਲਿਸ ਹਜੇ ਇਸ ਚੀਜ਼ ਨੂੰ ਵੈਰੀਫਾਈ ਕਰੇਗੀ, ਫਿਰ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਸਾਹਮਣੇ ਆਉਣਗੀਆਂ।
ਜੀ।
ਜੀ
ਕੀ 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 ਲੱਗਦਾ ਹੈ ਕਿ ਫਰੋਤੀ ਦੇ ਕਾਰਨ ਇਹ ਸਾਰੀ ਫਾਇਰਿੰਗ ਹੋ ਰਹੀ ਹੈ Cafe ਦੇ ਉੱਤੇ?
ਜੀ, ਤੁਹਾਨੂੰ ਦੱਸ ਦਈਏ ਕਿ ਹਜੇ ਤੱਕ ਜਿਹੜੀ ਹੈ kapil sharma ਇਸ ਤੋਂ ਪਹਿਲਾਂ ਵੀ ਜਿਹੜੀ ਪੁਸ਼ਟੀ ਕਰ ਚੁੱਕੇ ਹੈ ਔਰ ਜਿਸ ਤਰ੍ਹਾਂ ਦੀ ਪਹਿਲਾਂ ਵੀ ਪੁਲਿਸ ਉਹਨਾਂ ਦੇ Cafe ਤੇ ਪਹੁੰਚੀ ਸੀਗੀ ਔਰ ਉਹਨਾਂ ਦੀ ਜਿਹੜੀ ਟੀਮ ਵੀ ਪੁਲਿਸ ਨਾਲ ਸਪੋਰਟ ਕਰਦੀ ਹੋਈ ਕਿਤੇ ਨਾ ਕਿਤੇ ਇਨਵੈਸਟੀਗੇਟ ਜ਼ਰੂਰ ਕਰ ਰਹੀ ਸੀ, ਪਰ kapil sharma ਵੱਲੋਂ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਫਰੋਤੀ ਨੂੰ ਲੈ ਕੇ ਕੋਈ ਪੁਸ਼ਟੀ ਨਹੀਂ ਕੀਤੀ ਗਈ।
ਜੀ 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 ਜੀ
ਹਜੇ ਇਸ ਚੀਜ਼ ਨੂੰ ਆਪਾਂ ਨਹੀਂ ਕਹਿ ਸਕਦੇ ਕਿ ਕਹਿਣਾ ਜਲਦੀ ਹੋਏਗਾ, ਪਰ ਜਿਸ ਤਰ੍ਹਾਂ ਕਿ ਹੁਣ ਦੂਜੀ ਵਾਰੀ ਫਾਇਰਿੰਗ ਹੋਈ ਹੈ, ਹੋ ਸਕਦਾ kapil sharma ਵੱਲੋਂ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ ਜਾਂ ਪਿਕਚਰ ਕਲੀਅਰ ਕੀਤੀ ਜਾ ਸਕਦੀ ਹੈ ਕਿ ਕੀ ਮਾਮਲਾ ਸਾਹਮਣੇ ਹੈਗਾ।
ਜੀ ਜੀ
ਲੇਕਿਨ ਇਸ ਮਾਮਲੇ ਦੀ ਹਜੇ ਜਿਹੜੀ ਇਨਵੈਸਟੀਗੇਸ਼ਨ ਹੋਣਾ ਬਾਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦੀ ਪਿਕਚਰ ਕਲੀਅਰ ਹੋਏਗੀ।
ਜੀ
ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਜਿਵੇਂ ਕਿ ਸਾਡੇ ਨਾਲ ਕਾਲ ਤੇ ਰਾਕੇਸ਼ ਛਾਬੜਾ ਹੁਣੀ ਜੁੜੇ ਹੋਏ ਸੀਗੇ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ Cafe ਦੇ ਉੱਤੇ ਗੋਲੀਆਂ ਚੱਲੀਆਂ ਗਈਆਂ ਨੇ, ਕਿਉਂਕਿ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕਿਸ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ, ਕਿਸ ਵੱਲੋਂ kapil sharma ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਕਿ ਪੁਰਾਣੀ ਰੰਜਿਸ਼ ਆ ਜਾਂ ਫਿਰ ਫਿਰੌਤੀ? ਵੱਡੇ ਸਵਾਲ ਖੜੇ ਹੋ ਰਹੇ ਨੇ। ਕਪਿਲ ਸ਼ਰਮਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੰਡੀਅਨ ਦੇ ਪੂਰੇ ਕਮੇਡੀਅਨ, ਮਸ਼ਹੂਰ ਕਮੇਡੀਅਨ ਵਜੋਂ ਕਪਿਲ ਸ਼ਰਮਾ ਸ਼ੋਅ, ਜਿਨ੍ਹਾਂ ਦਾ ਆਪਣਾ ਸ਼ੋਅ ਆ, ਉਹ ਸ਼ੋਅ ਕਰਦੇ ਨੇ, ਐਂਕਰਿੰਗ ਕਰਦੇ ਨੇ ਉਹਦੇ ਵਿੱਚ। ਪਰ ਜੇਕਰ ਕਪਿਲ ਸ਼ਰਮਾ ਦੀ ਗੱਲ ਕੀਤੀ ਜਾਵੇ ਤਾਂ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਮੁੜ ਦੁਬਾਰਾ ਗੋਲੀਆਂ ਚੱਲਦੀਆਂ ਨੇ, ਚਿੰਤਾ ਦਾ ਵਿਸ਼ਾ ਆ। ਹਾਲਾਂਕਿ ਉਹਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਪੋਸਟ ਨਹੀਂ ਪਾਈ ਗਈ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਕਿਹੜੇ ਵਿਅਕਤੀ ਵੱਲੋਂ ਇਸ ਕੰਮ ਨੂੰ, ਇਸ ਘਟਨਾ ਨੂੰ ਬਾਰ-ਬਾਰ ਅੰਜਾਮ ਦਿੱਤਾ ਜਾ ਰਿਹਾ ਆ, ਕਿਉਂਕਿ ਵੱਡੇ ਸਵਾਲ ਖੜੇ ਹੋ ਰਹੇ ਨੇ। ਕਪਿਲ ਸ਼ਰਮਾ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਆ ਰਹੀ, ਪਰ ਮੈਨੂੰ ਲੱਗਦਾ ਆ ਕਿ ਬਹੁਤ ਜਲਦ ਪ੍ਰੈਸ ਕਾਨਫਰੰਸ ਵੀ ਕਪਿਲ ਸ਼ਰਮਾ ਕਰਨਗੇ ਜਾਂ ਫਿਰ ਆਪਣੇ ਇੰਸਟਾਗ੍ਰਾਮ ਸੋਸ਼ਲ ਮੀਡੀਆ ਅਕਾਊਂਟ ਦੇ ਨਾਲ ਸਾਨੂੰ ਹੋਰ ਇਨਫੋਰਮੇਸ਼ਨ ਦੇਵਾਂਗੇ। ਫਿਲਹਾਲ ਬਹੁਤ ਜਲਦ ਨਵੀਂ ਅਪਡੇਟ ਨਾਲ ਜੁੜਾਂਗੇ, ਜਦੋਂ ਤੱਕ ਤੁਸੀਂ ਦੇਖਦੇ ਰਹੋ On Air.